ਹਾਂਜੀ ਬਾਈ ਜੀ, ਮੈਂ Jagdeep Randhawa. ਵੀਰੋ, ਮੇਰਾ ਆਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇੱਥੇ ਆਪਾਂ ਰੋਜ਼ ਕੋਈ ਨਾ ਕੋਈ ਮੁੱਦਾ ਲੈ ਕੇ ਆਉਂਦੇ ਹੁੰਦੇ ਆ। ਅੱਜ ਦਾ ਮੁੱਦਾ ਹੈਗਾ ਗਾ ਜਿਹੜੇ ਲੀਡਰ ਜਿਵੇਂ ਸੁਖਬੀਰ ਬਾਦਲ ਹੋਇਆ ਜਾਂ ਅੱਜ ਚੰਨੀ ਤੇ ਰਾਜੇ ਵੜਿੰਗ ਨੇ ਗੁੱਟੀਆਂ ਫੜਾਈਆਂ ਹਨਾ ਨੋਟਾਂ ਦੀਆਂ, ਉਹਦੇ ਤੇ ਗੱਲਬਾਤ ਕਰਦੇ ਆ। ਗੱਲਬਾਤ ਤਾਂ ਬਈ ਇਹੀ ਕਰਨਾ ਚਾਹੁੰਦਾ ਮੈਂ ਵੀ ਜੇ ਨੋਟਾਂ ਦੀਆਂ ਗੁੱਟੀਆਂ ਫੜਾ ਰਹੇ ਆ ਤੇ ਉਹ ਇੱਕ ਹਿਸਾਬ ਨਾਲ ਵਧੀਆ ਵੀ ਵਧੀਆ ਵੀ ਆ ਦੇਖੋ, ਕਿਉਂਕਿ ਹੁਣ ਸਾਰੇ ਲੋਕ ਕਹਿ ਦਿੰਦੇ ਵੀ ਇਹਨਾਂ ਨੇ ਸਾਨੂੰ ਲੁੱਟਿਆ ਕੁੱਟਿਆ ਬਥੇਰਾ, ਇਹਨਾਂ ਨੇ ਸਾਡੇ ਨਾਲ ਧੱਕਾ ਕਰਿਆ। ਹੁਣ ਤੁਸੀਂ ਇਹੀ ਸਮਝ ਲਓ ਵੀ ਜਿਹੜੇ ਆਪਾਂ ਤੋਂ ਲੁੱਟੇ ਪੈਸੇ ਇਹ ਲੈ ਕੇ ਗਏ ਆ ਉਹ ਹੀ ਮੋੜ ਰਹੇ ਆ, ਐਂ ਐਂ ਸਮਝ ਲਓ। ਪਰ ਇੱਕ ਗੱਲ ਨਾਲ ਨਾਲ ਹੋਰ ਵੀ ਹੋ ਰਹੀ ਆ, ਲੁੱਟ ਕੇ ਵੰਡਣ ਦਾ ਵੀ ਇੱਕ ਜਿਗਰਾ ਚਾਹੀਦਾ। ਤੇ ਦੂਜੀ ਗੱਲ ਹੋਰ ਵੀ ਦੱਸ ਦਿੰਦਾ ਮੈਂ ਤੁਹਾਨੂੰ, ਲੁੱਟ ਕੇ ਵੰਡਣ ਦਾ ਵੀ ਜਿਗਰਾ ਚਾਹੀਦਾ। ਬਾਕੀ ਮੈਂ ਗੱਲ ਇਹ ਕਰਨੀ ਚਾਹੁੰਦਾ ਗਾ ਵੀ ਜਿਹੜਾ ਊਂ ਐਲਾਨ ਕਰੀ ਜਾਂਦੇ ਆ ਵੀ ਮੈਂ ਇੰਨਾ ਦੇਤਾ, ਮੈਂ ਪੰਜ ਕਰੋੜ ਦੇਤਾ, ਮੈਂ ਵੀਹ ਕਰੋੜ ਦੇਤਾ, ਮੈਂ ਦਸ ਕਰੋੜ ਦੇਤਾ, ਉਹਦਾ ਹਜੇ ਮੰਨ ਲਓ ਕਿਸੇ ਦੇ ਸਾਹਮਣੇ ਹਜੇ ਕਿਸੇ ਨੇ ਨਹੀਂ ਫੜਾਏ, ਐਲਾਨ ਹੋਏ ਆ, ਠੀਕ ਆ। ਮੈਨੂੰ ਨਹੀਂ ਪਤਾ ਵੀ ਹੁਣ ਰਾਸ਼ਨ ਆਮ ਆ, ਮੈਨੂੰ ਨਹੀਂ ਪਤਾ ਵੀ ਉਹ ਜਦੋਂ ਆਪਾਂ ਕੱਲ੍ਹ ਨੂੰ ਉਹਨਾਂ ਦੇ ਵਾਹਣ ਕਰਾਉਣੇ ਆ, ਟਰੈਕਟਰ ਲੈ ਕੇ ਜਾਣੇ ਆ ਹਨਾ, ਵੀ ਉਦੋਂ ਉਹ ਵੀ ਉਦੋਂ ਆਹ ਜਦੋਂ ਵਾਹਣ ਕਰਾਉਣੇ ਆ, ਟਰੈਕਟਰ ਲੈ ਕੇ ਆਉਣੇ, ਡੀਜ਼ਲ 'ਚ ਉਦੋਂ ਪੈਸੇ ਦੇਣਗੇ, ਉਹ ਬਾਅਦ ਦੀ ਗੱਲ ਆ। ਬੱਸ ਹੀ ਆ ਗਈ ਸੀ ਵਿੱਚ ਤੇ ਉਹ ਤਾਂ ਚਲੋ ਹੋ ਗਿਆ ਕੰਮ। ਹੁਣ ਗੱਲ ਇਹ ਆ ਵੀ ਜਿਹੜੇ ਸਾਹਮਣੇ ਸਿੱਧਵੇਂ ਸਿੱਧੇ ਪੈਸੇ ਫੜਾ ਰਹੇ ਆ ਉਹ ਵੀ ਵਧੀਆ ਗੱਲ ਆ। ਜਿਵੇਂ ਹੁਣ ਜਿੰਨਾਂ ਦੇ ਐਲਾਨ ਹੋਇਆ ਹਜੇ ਕਿਸੇ ਨੇ ਕੋਈ, ਮੈਨੂੰ ਨਹੀਂ ਲੱਗਦਾ ਵੀ ਸਾਹਮਣੇ ਕਿਸੇ ਦੇ ਫੜਾਏ ਆ। ਸੁਖਬੀਰ ਨੇ ਚੰਗੀ ਸ਼ੁਰੂਆਤ ਕਰੀ, ਉਹਦੀ ਰੀਸ ਨਾਲ ਰਾਜੇ ਵੜਿੰਗ ਵਰਗੇ ਵੀ ਮੈਦਾਨ 'ਚ ਆ, ਐ ਨਹੀਂ ਪਤਾ ਕੱਲ੍ਹ ਨੂੰ ਕੋਈ ਹੋਰ ਆ ਜੇ। ਪਰ ਮੈਂ ਇੱਕ ਗੱਲ ਕਲੀਅਰ ਕਰ ਦਿਆਂ, ਜੱਗੂ ਭਗਵਾਨਪੁਰੀਏ ਦੀ ਮਾਂ ਜਾਂ ਪਰਿਵਾਰ ਨੇ ਵੀ ਇੱਕ ਕਰੋੜ ਰੁਪਇਆ ਕਹਿਤਾ, ਪਰ ਪੰਜਾਬ ਸਰਕਾਰ ਜਿੰਨੀ ਠੱਗ ਤੇ ਠੱਗ ਤੇ ਨੰਗ ਸਰਕਾਰ ਨਹੀਂ ਦੇਖਣੀ ਪੰਜਾਬ ਸਰਕਾਰ ਜਿੰਨੀ। ਸਰਕਾਰ ਹੁੰਦੇ ਹੋਏ ਕਿਸੇ ਵੀ ਇਹਨਾਂ ਦੇ ਮੰਤਰੀ ਤੋਂ, ਮੁੱਖ ਮੰਤਰੀ ਤੋਂ, ਕਿਸੇ ਤੋਂ ਵੀ ਕਰੋੜ ਤਾਂ ਬਾਹਲੀ ਦੂਰ ਦੀ ਗੱਲ ਆ, ਕਿਸੇ ਤੋਂ ਵੀਹ ਲੱਖ ਦਾ ਐਲਾਨ ਨਹੀਂ ਕਰਿਆ ਗਿਆ, ਕਿਸੇ ਤੋਂ ਵੀਹ ਲੱਖ ਦਾ ਐਲਾਨ ਨਹੀਂ ਕਰਿਆ ਗਿਆ। ਤੁਹਾਨੂੰ ਹੋਰ ਦੱਸਦਾ, ਇਹਨਾਂ ਤੋਂ ਜਿਹੜਾ ਰਾਹਤ ਫੰਡ ਦਾ ਪੈਸਾ ਪਿਆ ਹੁੰਦਾ ਪੰਜਾਹ ਹਜ਼ਾਰ ਕਰੋੜ, ਵੀਹ ਹਜ਼ਾਰ ਕਰੋੜ, ਜੇ ਹੜ੍ਹਾਂ ਦੇ ਜਾਂ ਕੁਦਰਤੀ ਆਫਤ ਆਉਂਦੀ ਹੁੰਦੀ ਹੈ ਉਹਨੂੰ ਦੇਣ ਖਾਤਰ ਪਿਆ ਹੁੰਦਾ ਗਾ, ਇਹਨਾਂ ਤੋਂ ਉਹ ਵੀ ਨਹੀਂ ਦਿੱਤਾ ਗਿਆ। ਇਹਨਾਂ ਤੋਂ ਉਹ ਜੇ ਮੋਦੀ ਨਹੀਂ ਇਜਾਜ਼ਤ ਦਿੰਦਾ ਤਾਂ ਤੁਸੀਂ ਆਪਦੇ ਪੰਜਾਬ ਸਰਕਾਰ ਦੇ ਵੀ ਖਜ਼ਾਨੇ 'ਚ ਪੈਸੇ ਹੱਥ ਨੂੰ ਹਜ਼ਾਰਾਂ ਕਰੋੜ ਤਾਂ ਇਹਨਾਂ ਨੂੰ ਟੈਕਸ ਦਾ ਇਕੱਠਾ ਹੁੰਦਾ, ਇੱਕ ਤੋਂ ਹੋਰ ਵੀ ਦੇ ਸਕਦੇ ਆ। ਪਰ ਸਰਕਾਰ ਇੰਨੀ ਮਰੀ ਖੜੀ ਹੈ ਵੀ ਯਾਰ ਇਹਨਾਂ ਤੋਂ ਕੋਈ ਵੀ, ਮੈਂ ਤਾਂ ਇਹ ਨਹੀਂ ਸੁਣਿਆ ਕਿਸੇ ਵੀ ਮੌਜੂਦਾ ਸਰਕਾਰ ਦੇ ਮੰਤਰੀ, ਮੁੱਖ ਮੰਤਰੀ ਦੇ ਵੀ ਕਿਸੇ ਨੇ ਵੀਹ ਲੱਖ ਦਾ ਐਲਾਨ ਕਰਤਾ ਹੋਵੇ, ਡੱਕਾ ਨਹੀਂ ਕਰਿਆ। ਹੁਣ ਗੱਲ ਇਹ ਸੁਣ ਲਓ ਵੀ ਕਿਵੇਂ ਟਾਈਮ ਟਪਾਈ ਜਾਂਦੇ ਆ, ਕਿਵੇਂ ਸਰਕਾਰ ਚੱਲੀ ਜਾਂਦੀ ਆ, ਸਮਝੋਂ ਬਾਹਰ ਆ ਕਹਾਣੀ ਯਾਰ, ਕਮਾਲ ਹੀ ਕਰੀ ਜਾਂਦੇ ਆ। ਇਦੋਂ ਤਾਂ ਫਿਰ ਜੱਗੂ ਭਗਵਾਨ ਹੀ ਗੈਂਗਸਟਰ, ਜੱਗੂ ਭਗਵਾਨ ਜਿਹੜਾ ਗੈਂਗਸਟਰ ਆ, ਉਹਦੀ ਮਾਂ ਨੇ ਐਲਾਨ ਕੀਤਾ, ਫਿਰ ਤਾਂ ਤੁਸੀਂ ਫਿਰ ਤਾਂ ਉਹਦੀ ਮਾਂ ਨੂੰ ਮੁੱਖ ਮੰਤਰੀ ਬਣਾਓ ਹਨਾ, ਜਾਂ ਉਹਨਾਂ ਦੇ ਪਰਿਵਾਰ ਨੂੰ ਮੁੱਖ ਮੰਤਰੀ, ਫਿਰ ਐਂ ਲਾ ਲਓ ਜੇ ਪੈਸੇ ਦੇ ਵੰਡਣ ਹਿਸਾਬ ਨਾਲ ਲਾਣਾ। ਫਿਰ ਇਹ ਸਰਕਾਰ ਜਿਹੜੀ ਇਹ ਸਰਕਾਰ ਹੈ ਝਾੜੂ, ਫਿਰ ਇਹਨੇ ਤਾਂ ਡੱਕਾ ਤੋੜਿਆ ਹੀ ਨਹੀਂ। ਫਿਰ ਤਾਂ ਯਾਰ ਫਿਰ ਤਾਂ ਅਕਾਲੀ ਕਾਂਗਰਸ ਨੂੰ ਵੀ ਵਧੀਆ ਕਹਿ ਦਿਓ। ਮੌਜੂਦਾ ਸਰਕਾਰ ਕੋਲ ਇੰਨੀ ਪਾਵਰ ਹੁੰਦੀ ਹੈ, ਪੈਸੇ ਦੇਣ ਦੀ ਪਾਵਰ, ਸਾਰੇ ਤਰ੍ਹਾਂ ਦੀ ਪਾਵਰ ਹੁੰਦੀ ਆ, ਹੱਥਾਂ ਨੂੰ ਪੈਸੇ ਇਕੱਠੇ ਕਰਨ ਦੀ ਪਾਵਰ ਹੁੰਦੀ ਆ। ਪੰਜ ਸੱਤ ਪੰਜ ਸੱਤ ਕਰੋੜ ਰੁਪਈਆ, ਵੀਹ ਕਰੋੜ, ਪੰਜਾਹ ਕਰੋੜ ਪੈਸੇ ਵੀ ਹੱਥ ਨੂੰ ਇਕੱਠੇ ਕਰ ਸਕਦੀ ਸਰਕਾਰ ਜੇ ਕਰਨੀ ਹੋਵੇ। ਕਰਦੇ ਆ ਇਹ ਤਹਿਸੀਲਾਂ ਤੋਂ, ਤਹਿਸੀਲਦਾਰਾਂ ਤੋਂ, ਹੋਰਾਂ ਤੋਂ ਲੈਂਦੇ ਆ, ਪਰ ਪੰਜਾਬ ਸਰਕਾਰ ਕੋਲੇ ਜੇ ਪੈਸੇ ਹੋਏ ਵੀ ਹੋਣਗੇ ਇੰਨੇ ਵੀ ਨਹੀਂ, ਐਵੇਂ ਵੀ ਨਹੀਂ ਵੀ ਸਰਕਾਰ ਉਹੀ ਚੱਲੀ ਜਾਂਦੀ ਆ। ਲੋਕ ਆਪਦੇ ਘਰੇ ਕਬੀਲਦਾਰੀਆਂ ਚਲਾਉਣ ਨੂੰ ਦੋ ਚਾਰ ਲੱਖ ਪੇਟੀ 'ਚ ਰੱਖਦੇ ਆ, ਇਹਨਾਂ ਕੋਲ ਤਾਂ ਹੋਣਗੇ, ਪਰ ਇਹ ਕਿਉਂ ਨਹੀਂ ਵੰਡ ਰਹੇ? ਇਹ ਵੱਡਾ ਸਵਾਲ ਆ। ਇਹ ਤਾਂ ਨਹੀਂ ਵੰਡ ਰਹੇ, ਮੂਹਰੇ ਆਉਂਦੀਆਂ ਵੋਟਾਂ, ਵੋਟਾਂ ਘਰ ਨਹੀਂ ਇਹ ਵੰਡ ਰਹੇ, ਕਿਉਂਕਿ ਹਜ਼ਾਰ ਰੁਪਇਆ ਬੁੜੀਆਂ ਨੂੰ ਦੇ ਕੇ ਜਿੱਤਣ ਨੂੰ ਫਿਰਦੇ ਆ। ਲਓ ਜੀ, ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਜਿਉਂਦੇ ਰਹੋ।